ਬਠਿੰਡਾ ਦੇ ਵਿੱਚ ਬਦਮਾਸ਼ਾਂ ਦੇ ਹੌਸਲੇ ਲਗਾਤਾਰ ਵਧਦੇ ਜਾ ਰਹੇ ਨੇ, ਜਿੱਥੇ ਸ਼ਰੇਆਮ ਜਾਨਲੇਵਾ ਹਮਲਾ ਕਰਕੇ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ। ਘਟਨਾ ਬਠਿੰਡਾ ਜ਼ਿਲ੍ਹੇ ਦੇ ਕਸਬਾ ਰਾਮਪੁਰਾ ਫੂਲ ਦੀ ਹੈ, ਜਿੱਥੇ ਪ੍ਰਾਪਰਟੀ ਕਾਰੋਬਾਰ ਨਾਲ ਜੁੜੇ ਨੌਜਵਾਨ ਵਿਪਨ ਕੁਮਾਰ ਤੇ ਅਣਪਛਾਤੇ ਹਥਿਆਰਬੰਦ ਬਦਮਾਸ਼ਾਂ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ। ਵਿਪਨ ਕੁਮਾਰ ਆਪਣੇ ਦੋਸਤ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ ਤਾਂ ਇਸੇ ਦੌਰਾਨ ਚਾਰ ਹਮਲਾਵਰ ਤੇਜ਼ਧਾਰ ਹਥਿਆਰਾਂ ਨਾਲ ਲੈਸ ਹੋ ਕੇ ਉਸ ਦਾ ਪਿੱਛਾ ਕਰਨ ਲੱਗੇ। ਸ਼ਰੇਆਮ ਬਾਜ਼ਾਰ ਦੇ ਵਿੱਚ ਉਹਨਾਂ ਨੇ ਵਿਪਨ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ। ਹਾਲਾਤ ਅਜਿਹੇ ਗੰਭੀਰ ਬਣੇ ਕਿ ਵਿਪਨ ਕੁਮਾਰ ਨੂੰ ਆਪਣੀ ਜਾਨ ਬਚਾਉਣ ਦੇ ਲਈ ਇੱਕ ਦੁਕਾਨ ਦੇ ਵਿੱਚ ਵੜਨਾ ਪਿਆ, ਪਰ ਹਮਲਾਵਰ ਪਿੱਛਾ ਕਰਦੇ ਦੁਕਾਨ ਦੇ ਅੰਦਰ ਵੜ ਗਏ। ਦੁਕਾਨ 'ਚ ਵੜ ਕੇ ਤੇਜ਼ਧਾਰ ਹਥਿਆਰਾਂ ਨਾਲ ਬਦਮਾਸ਼ਾਂ ਨੇ ਵਿਪਨ ਤੇ ਹਮਲਾ ਕਰ ਦਿੱਤਾ, ਜਿਸ ਦੀ ਦਿਲ ਦਹਿਲਾ ਕੇ ਰੱਖ ਦੇਣ ਵਾਲੀ ਵੀਡੀਓ ਸਾਹਮਣੇ ਆਈ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਵੇਂ ਵਿਪਨ ਤੇ ਬੇਖੌਫ ਹੋ ਕੇ ਸ਼ਰੇਆਮ ਹਮਲਾ ਕਰਦੇ ਹੋਏ ਬਦਮਾਸ਼ ਨਜ਼ਰ ਆ ਰਹੇ ਨੇ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦਿਆਂ ਪੀੜਤ ਵਿਪਨ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ।
ਸਰ, ਅਸੀਂ ਦਫ਼ਤਰ 'ਚ ਬੈਠੇ ਸੀਗੇ, ਮੈਂ ਤੇ ਮੇਰਾ ਫਰੈਂਡ। ਬਸ ਅਸੀਂ ਸ਼ਾਮ ਨੂੰ ਮੰਨ ਲਓ ਅੱਠ ਸਵਾ ਅੱਠ ਵਜੇ ਦਫ਼ਤਰ ਵਧਾ ਕੇ ਤਕਰੀਬਨ ਬਸ ਜਾਂ ਇੱਧਰ ਦੀ ਸਿੱਧੀ ਗਲੀ ਜਾਂ ਦੂਸਰੀ ਗਲੀ ਵੀ ਦੀ ਜਾਂਦੇ। ਕੱਲ੍ਹ ਅਸੀਂ ਬੈਠੇ, ਅਚਾਨਕ ਹੀ ਜਦੋਂ ਗਏ ਉੱਧਰ, ਮੇਰਾ ਬੋਲਟ ਤੇ ਮੇਰਾ ਦੋਸਤ ਸੀ ਤੇ ਮੈਂ ਸੀਗਾ। ਜਦੋਂ ਇੱਕੋ ਦਮ ਇੱਧਰ ਮੁੜਨ ਲੱਗੇ, ਮੰਨ ਲਓ ਵੀ ਹਥਿਆਰਬੰਦ ਚਾਰ ਬੰਦੇ ਭੱਜੇ ਆ ਰਹੇ ਸੀਗੇ ਮੇਰੇ ਵੱਲੇ। ਮੈਨੂੰ ਐਂ ਸੀ ਚੱਲ ਕਿਤੇ ਹੋਰ ਪਾਸੇ ਨਾ ਜਾਂਦੇ। ਮੈਂ ਮੋਟਰਸਾਈਕਲ ਦੇ ਵਿੱਚ ਦੀ ਕੱਢਣ ਲੱਗਿਆ ਤਾਂ ਉਹਨਾਂ ਨੇ ਮੇਰਾ ਮੋਟਰਸਾਈਕਲ ਫੜ ਕੇ ਮੈਨੂੰ ਸੱਟ ਲਿਆ, ਕਹਿੰਦੇ ਵੀ ਅੱਜ ਤੈਨੂੰ ਤੈਨੂੰ ਟਾਰਗੇਟ ਕਰਨ ਆਏ ਸੀ। ਫਿਰ ਮੈਂ ਉਹਨਾਂ ਨੂੰ ਬਹੁਤ ਵਾਰੀ ਕਿਹਾ, ਮੈਂ ਯਾਰ ਕੀ ਗੱਲ ਕੀ ਹੈ, ਮੈਨੂੰ ਐਂ ਤਾਂ ਦੱਸੋ ਕੌਣ ਆ, ਮੇਰੀ ਤੇਰੇ ਨਾਲ ਕੀ ਦੁਸ਼ਮਣੀ ਆ, ਮੇਰਾ ਕਾਰਨ ਤਾਂ ਦੱਸੋ। ਉਹਨਾਂ ਨੇ ਮੇਰੇ ਪੰਜ ਸੱਤ ਲ- ਮਾਰੀਆਂ ਜੀ, ਡਾਂਗਾ ਮਾਰੀਆਂ, ਮੰਨ ਲਓ ਸਿਰ 'ਚ ਮਾਰਨ ਦੀ ਕੋਸ਼ਿਸ਼ ਕੀਤੀ, ਮੈਂ ਉੱਥੋਂ ਬਚਾ ਕੇ ਮੰਨ ਕੇ ਚਲੋ ਇਹ ਬਹੁਤ ਹੀ ਮਸਾਂ ਨਿਕਲ ਕੇ ਆਇਆ ਮੰਨ ਲਓ ਕੋਈ ਜ਼ੋਰ ਨਾਲ। ਮੈਂ ਇੱਧਰੋਂ ਆ ਕੇ ਭੱਜ ਕੇ ਸ਼ੋਕੀ ਜੀ ਦੀ ਦੁਕਾਨ ਖੁੱਲ੍ਹੀ ਸੀਗੀ, ਇਹਨਾਂ ਦੇ ਅੰਦਰ ਵੜ ਗਿਆ। ਫਿਰ ਉਹਨਾਂ ਨੇ ਅੰਦਰ ਵੜ ਕੇ ਮੇਰੇ ਤੇ ਹਮਲਾ ਕੀਤਾ। ਇੱਥੇ ਆ ਕੇ ਜਾਣੀ ਕਿ ਮੇਰਾ ਫਰੈਂਡ ਸੀਗਾ ਜਿਹਨੇ ਕਿ ਉਹਨੂੰ ਰੋਕਿਆ ਹੈਗਾ, ਨਹੀਂ ਤਾਂ ਮੰਨ ਕੇ ਚੱਲੋ ਵੀ ਉਹ ਮਾਰਨ ਦੇ ਇਰਾਦੇ ਨਾਲ ਹੀ ਆਏ ਸੀਗੇ। ਉਹ ਹੁਣ ਐ ਪਤਾ ਕਰਨਾ ਚਾਹੁੰਦਾ ਮੈਂ ਵੀ ਇਹ ਬੰਦੇ ਜਾਂ ਤਾਂ ਦੱਸਣ ਵੀ ਕਿਹਨੇ ਭੇਜੇ ਸੀ ਇਹ ਬੰਦੇ, ਮੇਰੀ ਕੀ ਦੁਸ਼ਮਣੀ ਆ। ਮੈਂ ਤਾਂ ਇਨਸਾਫ ਚਾਹੁੰਦਾ ਹਾਂ ਪ੍ਰਸ਼ਾਸਨ ਤੋਂ।
ਕਿੱਥੇ ਕਿੱਥੇ ਵੱਜੀ?
ਮੇਰੇ ਆਹ ਦੇਖੋ, ਆਹ ਚੀਜ਼ ਵੱਜੀ ਹੈ। ਤਾਂ ਮੈਂ ਡਾਂਗਾ ਮਾਰਦੇ ਜਦੋਂ ਮੈਂ ਰੋਕਦਾ ਸੀ ਹੱਥ ਨਾਲ, ਗੰਡਾਸੇ ਸੀ ਉਹਨਾਂ ਨੂੰ ਪੁੱਠੇ ਕਰਕੇ ਮਾਰ ਰਹੇ ਸੀ। ਮੇਰੇ ਪਿੱਛੇ ਢੂਹੀ 'ਚ ਮੰਨ ਲਓ ਲੱਤਾਂ ਤੇ ਆ ਇੱਥੇ ਵਾਹਵਾ ਥੱਲੇ ਵਾਹਵਾ ਸੱਟ ਮਾਰੀਆਂ, ਯਾਨੀ ਕਿ ਉਹਨਾਂ ਨੇ ਗੁੰਝਾ ਡੰਡੇ ਮਾਰੇ, ਗੁੰਝੀਆਂ ਸੱਟਾਂ ਮਾਰੀਆਂ।
ਦੂਜੇ ਪਾਸੇ ਇਸ ਵਾਰਦਾਤ ਤੇ ਰਾਮਪੁਰਾ ਫੂਲ ਸਿਟੀ ਦੇ ਐਸਐਚਓ ਬੂਟਾ ਸਿੰਘ ਨੇ ਆਪਣਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਵਿਪਨ ਕੁਮਾਰ ਦੀ ਸ਼ਿਕਾਇਤ ਦੇ ਆਧਾਰ ਤੇ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਮੁਲਜ਼ਮਾਂ ਦੀ ਪਛਾਣ ਲਈ ਅਤੇ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕੀ ਮਾਮਲਾ ਹੋਇਆ ਜਿਹੜਾ ਰਾਤ ਹਮਲਾ ਹੋਇਆ, ਸੀਸੀਟੀਵੀ ਸਾਹਮਣੇ ਆ ਗਿਆ?
ਇਹਨਾਂ ਵਿਪਨ ਕੁਮਾਰ ਜੀ ਹੈ, ਇਹਨਾਂ ਦਾ ਇੱਥੇ ਪ੍ਰਾਪਰਟੀ ਡੀਲਰ ਦਾ ਕੰਮ ਆ, ਉਹਨਾਂ ਦੀ ਦੁਕਾਨ ਆ।
ਆਪਣੇ ਕੰਨਿਆ ਪਾਠਸ਼ਾਲਾ ਵਾਲੀ ਸਕੂਲ ਦੀ ਜਿਹੜੀ ਗਲੀ ਹੈ, ਉਹਦੇ ਵਿੱਚ ਇਹਨਾਂ ਦੇ ਇੱਕ ਆਪਦੇ ਉੱਥੋਂ ਤ- ਅਹ ਦੁਕਾਨ ਬੰਦ ਕਰਕੇ ਘਰ ਨੂੰ ਜਾ ਰਹੇ ਸੀ, ਸਾਢੇ ਕੁ ਅੱਠ ਵਜੇ ਦਾ ਟਾਈਮ ਦੱਸਦੇ ਨੇ, ਤੇ ਇਹਨਾਂ ਨੂੰ ਕੋਈ ਤਿੰਨ ਚਾਰ ਨਾਮ ਨੂੰ ਬੰ- ਬੰਦਿਆਂ ਨੇ ਜਿਹਨਾਂ ਦੇ ਮੂੰਹ ਬੰਨੇ ਹੋਏ ਸੀ, ਇਹਨਾਂ ਨੂੰ ਘੇਰ ਕੇ ਕੁੱਟਣ ਦੀ ਕੋਸ਼ਿਸ਼ ਕੀਤੀ, ਪਰ ਇਹ ਦੁਕਾਨ 'ਚ ਵੜ ਗਏ ਤੇ ਇਹਨਾਂ ਦਾ ਬਚਾਅ ਹੋ ਗਿਆ। ਫਿਰ ਵੀ ਇਹਨਾਂ ਦੇ ਅਸੀਂ ਬਿਆਨ ਅੱਜ ਕਲਮਬੰਦ ਕਰ ਲਿਆ, ਬਿਆਨ ਦੇ ਆਧਾਰ 'ਤੇ ਵੀ ਕਾਰਵਾਈ ਬਣਦੀ ਕਰਾਂਗੇ ਤੇ ਸੀਸੀਟੀ ਕੈਮਰੇ ਖੰਗਾਲੇ ਜਾ ਰਹੇ ਹਨ। ਛੇਤੀ ਹੀ ਜਿਹੜੇ ਸੰਬੰਧਿਤ ਬੰਦੇ ਨੇ ਟ੍ਰੇਸ ਕਰਕੇ ਗ੍ਰਿਫਤਾਰ ਕੀਤੇ ਜਾਣਗੇ।
ਇਸ ਜਾਨਲੇਵਾ ਹਮਲੇ ਨੇ ਇੱਕ ਵਾਰ ਫਿਰ ਪ੍ਰਸ਼ਾਸਨ ਤੇ ਸਵਾਲ ਖੜੇ ਕਰ ਦਿੱਤੇ ਨੇ ਕਿ ਆਮ ਨਾਗਰਿਕਾਂ ਦੀ ਸੁਰੱਖਿਆ ਕਿਵੇਂ ਹੋਵੇਗੀ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਫਰਾਰ ਹੋਏ ਦੋਸ਼ੀਆਂ ਨੂੰ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟੇਗੀ ਅਤੇ ਕੀ ਇਹ ਹਮਲਾਵਰ ਸਜ਼ਾ ਤੱਕ ਪਹੁੰਚਣਗੇ ਜਾਂ ਫਿਰ ਐਵੇਂ ਹੀ ਫਰਾਰ ਹੁੰਦੇ ਰਹਿਣਗੇ। The unmute ਲਈ ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।